ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪਾਂ ਜਾ ਰਹੇ ਹਾਂ ਡੀ ਮਾਰਟ ਵਿੱਚ ਤੇ ਆਪਣੀ ਰੋਟੀ ਪੈਕ ਕੀਤੀ ਹੋਈ ਆ ਤੇ ਆਪਾਂ ਹੁਣ ਇੰਦਰ ਕੇ ਘਰੇ ਜਾ ਰਹੇ ਹਾਂ। ਉੱਥੇ ਮੋਟਰਸਾਈਕਲ ਤੇ ਉਹਦੇ ਨਾਲ ਜਾਵਾਂਗੇ ਡੀ ਮਾਰਟ। ਹਾਂਜੀ, ਆਪਾਂ ਪਹੁੰਚੇ ਵਿੱਕੀ ਦੀ ਦੁਕਾਨ 'ਚ ਤੇ ਆਹ ਮੁੰਡਾ ਕੰਮ ਸਿੱਖਦਾ ਗਾ।
ਸਤਿ ਸ਼੍ਰੀ ਅਕਾਲ ਬਾਈ।
ਇੱਥੇ ਚਿੱਟਾ ਇੱਥੇ ਨਾਈ ਹੈਗਾ, ਉਹ ਹੈ ਕੋਈ ਕੰਮ ਗਿਆ ਗਾ ਤੇ ਆਪਣੇ ਨਾਲ ਆਪਣਾ ਭਰਾ ਕਮਲ ਬੈਠਾ ਗਾ।
ਠੀਕ ਹੈ, ਹੈਲੋ ਫਰੈਂਡਸ।
ਆਪਣੇ ਨਾਲ ਆਪਣਾ ਭਰਾ ਕਮਲ ਬੈਠਾ ਤੇ ਆਪਾਂ ਇੰਦਰਜੀਤ ਦੇ ਇੰਤਜ਼ਾਰ ਕਰੀ ਨੇ, ਆਪਾਂ ਜਾਣਾ ਡੀ ਮਾਰਟ 'ਚ। ਆ ਲਾਡੀ ਬ్రో ਬੈਠਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਖਾਲਸਾ।
ਤੇ ਆਪਾਂ ਨੂੰ ਆਪਣਾ ਭਰਾ ਟੋਟੂ ਮਿਲਿਆਗਾ।
ਨਿਹੰਗ ਸਿੰਘ ਫੌਜ ਬੁੱਢਾ ਦਲ ਬਾਬਾ ਜੀਵਨ ਸਿੰਘ ਵਾਹਿ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਇਹ ਬਈ ਨਿਹੰਗ ਸਿੰਘ ਬੰਦਾ ਗਾ, ਬਹੁਤ ਵਧੀਆ ਮੁੰਡਾ ਗਾ ਇਹ। ਆਪਣੇ ਕੋਲ ਆਪਣਾ ਭਰਾ ਇੰਦਰਜੀਤ ਪਹੁੰਚ ਚੁੱਕਿਆ ਹੈਗਾ ਤੇ ਹੁਣ ਆਪਾਂ ਡੀ ਮਾਰਟ ਲਈ ਜਾ ਰਹੇ ਹਾਂ। ਉੱਥੇ ਆਪਾਂ ਸ਼ਿਫਟ ਵੀ ਲਾਉਣੀ ਆ। ਹੁਣ ਪਹਿਲਾਂ ਦੋ ਵਜੇ ਸ਼ਿਫਟ ਹੁੰਦੀ ਸੀ, ਹੁਣ ਆਪਣੀ ਤਿੰਨ ਵਜੇ ਕਰਤੀ ਸ਼ਿਫਟ। ਆਪਾਂ ਨਾਟੀ ਕੇ ਘਰੇ ਪਹੁੰਚ ਗਏ। ਹੁਣ ਨਾਟੀ ਨੂੰ ਲੈ ਕੇ ਜਾਣਾਗਾ ਨਾਲ, ਇਹ ਵੀ ਡੀ ਮਾਰਟ 'ਚ ਲੱਗਿਆ ਹੈਗਾ। ਪਾਰਟ ਟਾਈਮ ਰਹੇ, ਅੱਜ ਇਹਦੀ ਫੁੱਲ ਟਾਈਮ ਕੀਤੀ ਸੀਗੀ। ਨਾਟੀ, ਨਾਟੀ ਓਏ, ਘਰੇ ਤਾਂ ਹੈ ਨਹੀਂ ਨਾਟੀ। ਆਹ ਦੇਖੋ ਵੀ ਜਿਹੜਾ ਤੁਹਾਨੂੰ ਦਿਖ ਰਿਹਾ ਨਾ, ਇਹ ਆਪਾਂ ਮੈਕਲੌਡਗੰਜ ਤੋਂ ਲਿਆਏ ਸੀ। ਆਪਾਂ ਨੂੰ ਨਾਟੀ ਘਰੇ ਮਿਲਿਆ ਨਹੀਂ ਤੇ ਨਾਟੀ ਚੌਂਕ ਤੇ ਤੇ ਹੁਣ ਆਪਾਂ ਫੇਰ ਤੁਰ ਪਏ।
ਸੱਟ ਕਿਉਂ
ਆਪਾਂ ਵੀ ਡੀ ਮਾਰਟ ਚ ਪਹੁੰਚ ਚੁੱਕੇ ਹੈਗੇ। ਆਹ ਗੁਰਪ੍ਰੀਤ ਜਾ ਰਿਹਾ ਹੈਗਾ ਫੈਸਿਲਿਟੀ ਵਾਲਾ। ਆਹ ਆਪਣਾ ਲਵਜੀਤ ਸਿੰਘ, ਇਹ ਹੁਣ ਪੱਗ ਬਣਾਉਂਦਾ ਗਾ। ਆ ਮੁੰਡੇ ਸ਼ਿਫਟ ਲਈ ਤਿਆਰ ਹੋਏ ਨੇ ਪੱਗਾਂ ਬੰਨ੍ਹ ਕੇ। ਵਧੀਆ ਬੰਨ੍ਹਦੇ ਪੱਗ ਇਹਦੇ ਵਧੀਆ। ਆਹ ਦੇਖੋ ਬਈ, ਮੁੰਡਿਆਂ ਨੇ ਪੱਗ ਬੰਨ੍ਹ ਲਈ ਤੇ ਹੋ ਗਿਆ ਤਿਆਰ ਇਹ। ਬੰਨ੍ਹਤੀ ਪੱਗ ਵਾਲੇ ਆ ਬਈ।
ਮੁਹਾਵਰੇ ਬਈ।
ਆਹ ਵੀ ਦੂਜਾ।
ਪੱਚੀ ਤਰੀਕ ਨੂੰ ਫਾਇਰ ਸੇਫਟੀ ਨੂੰ ਦਿਆ ਚਾਰਟ ਲੱਗਿਆਗਾ। How to use, ਇਹਨੂੰ ਯੂਜ਼ ਕਿਵੇਂ ਕਰਿਆ ਜਾਂਦਾ ਹੈਗਾ। Open handle box, pull the pin,
Aim the fire,
aim the fire,
pull on the base on the fire,
face on the fire side by side. ਆ ਗੁਰਪ੍ਰੀਤ ਆ ਗਿਆ ਬਈ। ਲੰਚ ਟਾਈਮ ਹੈ ਤੇਰਾ? ਚਲੋ ਬਈ, ਹੁਣ ਅਸੀਂ ਲੰਚ ਲੰਚ ਟਾਈਮ ਤੇ ਆਵਾਂਗੇ ਤੇ ਹੁਣ ਸਾਡੇ ਫੋਨ ਹੋਣਗੇ ਜਮਾ। ਹਾਂਜੀ ਦੋਸਤੋ, ਆਪਾਂ ਲੰਚ ਰੂਮ 'ਚ ਆ ਗਏ। ਆਪਾਂ ਨੂੰ ਸ਼ਿਫਟ the of ਹੋ ਗਿਆ ਤੇ ਲੰਚ ਰੂਮ 'ਚ ਆ ਚੁੱਕੇ ਹਾਂ ਆਪਾਂ ਲੰਚ ਕਰਨ। ਤੇ ਬਨਵਾਰੀ ਸਰ ਬੈਠੇ ਨੇ, ਇਹਨਾਂ ਨੇ ਲੰਚ ਕਰ ਲਿਆ। ਇਹਨਾਂ ਕੋਲ ਥੋੜ੍ਹੀ ਜਿਹੀ ਦਸ ਵੱਜ ਗਈ ਜੇ, ਕੋਈ ਉਹ ਹੈ ਨਹੀਂਗਾ। ਆਹ ਦੇਖੋ ਲੰਚ ਰੂਮ ਦਾ ਪ੍ਰੋਸੈਸ ਦੇਖੋ। ਉਧਰ ਸਵੀਮ ਸਰ ਬੈਠੇ ਨੇ।
ਆਹ ਦੇਖੋ ਬਾਈ, ਆਹ ਟ੍ਰੇਨਿੰਗਾਂ ਹੁੰਦੀਆਂ ਗਾ ਪਹਿਲਾਂ ਜਿਹੜੀਆਂ ਲਿਖੀਆਂ ਇਹਦੇ, ਫਿਰ ਇਹਨੂੰ ਆਫੀਸਰ ਬਣ ਸਕਦਾ ਬੰਦਾ। ਇਹ ਟ੍ਰੇਨਿੰਗਾਂ ਨੂੰ ਪੂਰਾ ਕਰਕੇ ਫਿਰ ਇੰਟਰਵਿਊ ਹੁੰਦਾ, ਫਿਰ ਆਫੀਸਰ ਬਣ ਸਕਦਾ। ਉੱਧਰ ਸੁਪਰਵਾਈਜ਼ਰ ਬੈਠਾ ਗਾ, ਉਹ ਵੀ ਲੰਚ ਕਰੀ ਜਾਂਦਾ ਗਾ। ਆਹ ਦੇਖੋ, ਇੱਧਰ ਸਾਹਮਣੇ ਪਿਆ ਗਾ, ਆਪਦੀ ਮਸ਼ੂਕ ਨਾਲ ਗੱਲਾਂ ਕਰੀ ਜਾਂਦਾ। ਦਿਖਾ ਕੀ? ਅੱਛਾ, ਰੀਲਾਂ ਦੇਖ ਰਿਹਾ ਹੈਗਾ, ਟੈਗ your wife. ਬੋਲਾ ਤੇ ਲੰਚ ਕਰ ਰਿਹਾ ਬਾਬਿਓ।
ਆਏ ਬਾਬੂ ਖਾ ਕੇ।
ਬਨਵਾਰੀ ਸਰ ਬੈਠਾ ਗਾ। ਹੋਰ ਸਰ, ਕੀ ਹਾਲ ਆ? ਸਰ ਜੀ, ਇਹਨੂੰ ਦੇ ਦਿਓ ਦਾਲ, ਇਹ ਖਾ ਲੂਗਾ। ਦੇ ਦਿਓ ਜੀ ਇਹਨੂੰ। ਓਏ, ਬਨਵਾਰੀ ਸਰ ਨੇ ਵੀ ਖਾਣੀ ਹੋਊ, ਬੈਠ ਕੇ ਖਾ ਲਾ ਯਾਰ। ਉਹ ਇੱਥੇ ਬੈਠ ਕੇ ਖਾ ਲਾ, ਨਾਲ ਉਹਨੇ ਵੀ ਖਾਣੀ ਹੋਊ ਬਨਵਾਰੀ ਸਰ ਨੇ। ਸ਼ਮਨ ਦਾਲ ਖਾ ਰਿਹਾ ਮਟਰ ਪਨੀਰ ਦੀ। ਇਹ ਖਾ ਲਾ ਹੁਣ। ਏ ਏ ਏ ਮੁੰਡਾ ਜੂਠੀ ਨਹੀਂ ਖਾਂਦਾ ਮੁੰਡਾ। ਸਰ ਜੀ, ਖਾ ਲਓ ਹੁਣ ਤੁਸੀਂ, ਮੈਂ ਬਲੌਗ ਬਣਾ ਰਿਹਾ ਹੈਗਾ। ਹਾਂ ਬਈ, ਕੀ ਹਾਲ ਆ?
ਉਹ ਜਸਕਰਨ ਕੋਲੇ ਆ ਨਾ ਸਾਡਾ ਮੁੰਡੇ ਦਾ ਫੋਨ ਆਇਆ ਸੀਗਾ।
ਹੈਂ, ਜਸਕਰਨ ਦਾ ਮੈਨੂੰ ਉਹ ਕਰਦਾ ਹੁੰਦਾ। ਜਸਕਰਨ ਕੋਲ ਕਿੱਦੇ ਚੱਲਣਾ ਓਏ? ਆ ਵੀ ਗੁਰਪ੍ਰੀਤ ਆਉਂਦਾ ਫੈਸਿਲਿਟੀ ਵਾਲਾ।
ਲਾਈਕ ਕਰੋ, ਫੋਲੋ ਕਰੋ, ਸਬਸਕ੍ਰਾਈਬ ਕਰੋ ਐਂਡ ਬੈਲ ਆਈਕਨ ਕਲਿੱਕ ਜ਼ਰੂਰ ਦਬਾਓ।
ਆ ਦੇਖੋ ਜੀ, ਸੰਡੇ ਵਾਲੇ ਦਿਨ ਇੱਥੇ ਬਹੁਤ ਹੀ ਭੀੜ ਹੁੰਦੀ ਹੈਗੀ। ਤੁਹਾਨੂੰ ਦਿਖਾਉਣੇ ਆ ਗਾਂਹ ਵੀ ਜਾ ਕੇ ਮਾਹੌਲ ਪਾਰਕਿੰਗ ਦਾ। ਇੱਥੋਂ ਐਂਟਰੀ ਹੁੰਦੀ ਹੈ, ਇੱਥੋਂ ਐਂਟਰੀ ਅੰਦਰ। ਆਹ ਦੇਖੋ ਜੀ, ਇੱਥੇ ਭੀੜ ਬਹੁਤ ਆ ਗਈ, ਦੇਖ ਸਕਦੇ ਆ ਤੁਸੀਂ। ਦੇਖੋ ਜੀ, ਡੀ ਮਾਰਟ ਦੇ ਪਾਰਕਿੰਗ ਫੁੱਲ ਹੋਈ ਪਈ ਹੈਗੀ। ਇਹ ਛੋਟੀ ਜਿਹੀ ਪਾਰਕਿੰਗ ਆ, ਛੇਤੀ ਫੁੱਲ ਹੋ ਜਾਂਦੀ ਆ। ਅੱਜ ਇੰਨੀ ਭੀੜ ਆ, ਉਹ ਬਾਹਰ ਵੀ ਅੱਧੀਆਂ ਗੱਡੀਆਂ ਬਾਹਰ ਖੜਾਈਆਂ ਗਾਂ ਲੋਕਾਂ ਨੇ। ਵਿਊ ਇੱਥੋਂ ਬਹੁਤ ਵਧੀਆ ਆ ਰਿਹਾ। ਆ ਦੇਖੋ ਜੀ, ਪੁਲਿਸ ਵਾਲੇ ਵੀ ਇੱਥੇ ਆਉਂਦੇ ਆ ਸ਼ਾਪਿੰਗ ਕਰਨ। ਆ ਬੈਠੇ ਆ ਵੀ ਆਪਣੇ ਮੁੰਡੇ ਯਾਰ ਦੋਸਤ। ਆ ਦੇਖੋ, ਆ ਬਈ ਨੌੜੀ ਬੈਠਾ ਗਾ ਨੌੜੀ, ਆਪਦੀ ਗਰਲਫ੍ਰੈਂਡ ਨਾਲ ਗੱਲਾਂ ਕਰੀ ਜਾਂਦਾ ਤੂੰ।
ਸੀਸੀ ਆਇਆ ਨਹੀਂ ਅੱਜ ਓਏ?
ਆ ਚਾਹ ਗਈ ਤੇਰੇ ਵਾਸਤੇ, ਕਿਹੜੀ ਚਾਹ ਗਈ?
ਚਾਹ ਪੀ ਲੈ ਮੈਂ ਯਾਰ। ਆਏ ਓਏ।
ਦੋਸਤ।
ਆ ਚੱਕ ਲੈ ਇਹਦੇ।
ਆ ਦੇਖੋ ਵੀ, ਪਾਰਕਿੰਗ ਫੁੱਲ ਹੋਈ ਪਈ ਆ, ਅੱਧੀਆਂ ਗੱਡੀਆਂ ਬਾਹਰ ਖੜਾਂਗਾ ਤੇ ਉਹ ਗੋ- ਪੁਲਿਸ ਵਾਲੇ ਵੀ ਰਾਖੀ ਕਰਦੇ ਡੀ ਮਾਰਟ ਦੀ। ਇੰਦਰ ਆ ਰਿਹਾ, ਇੰਦਰ, ਇੰਦਰ ਆ ਰਿਹਾ ਪਿੱਛੇ ਤੇਰੇ ਇੰਦਰ।
ਆ ਚੱਕ ਲਈ ਯਾਰ।
ਹੁਣ ਆਪਾਂ ਚਾਹ ਪੀਣੇ ਆ। ਚਾਹ ਕਰਾਈ ਹੋਈ ਸੀ ਮੁੰਡੇ ਨੇ ਪਹਿਲਾਂ ਮੇਰੇ ਤੋਂ, ਲਵਪ੍ਰੀਤ ਨੇ, ਭਰਾ ਨੇ।
ਚਾਹ ਕਰਾ ਕੇ ਰੱਖਿਆ ਸੀ ਜਿਹੜੀ ਪਹਿਲਾਂ ਇਸ
ਤੇ ਆਪਾਂ ਹੁਣ ਚਾਹ ਚੂਹ ਪੀਂਦੇ ਆ।
ਆ ਦੇਖੋ ਗਾਇਸ,
ਉਹ ਉੱਥੇ ਅੰਕਲ ਆ ਹੈਂਡੀਕੈਪ ਆ, ਤੁਹਾਨੂੰ ਪਹਿਲਾਂ ਵੀ ਸ਼ਾਰਟ ਵੀਡੀਓ ਪਾ ਕੇ ਦੱਸਿਆ ਮੈਂ, ਹੈਂਡੀਕੈਪ, ਉਹ ਚਾਹ ਬਣਾਉਂਦਾ, ਉਹ ਬਹੁਤ
ਚਾਹ ਗਲਾਸ ਫੜਿਆ ਹੋਇਆ।
ਰਮਾਲ ਕਿਹਦੇ ਕੋਲੇ ਆ ਓਏ?
ਵਧੀਆ ਚਾਹ ਬਣਾਉਂਦਾ ਗਾ।
ਅਰੇ ਭਾਈ, ਚਾਹ ਪੀ ਲੈ ਭਾਈ।
ਹਾਂ ਵੀ ਲਵਪ੍ਰੀਤ, ਚਾਹ
ਰਮਾਲ ਨਹੀਂ ਹੈਗਾ ਤਾਂ
ਕਾ ਓਏ।
ਚਾਹ ਬਹੁਤ ਸਵਾਦ ਆ ਗਈ, ਮਿੱਠਾ ਤੇਜ਼ ਰਖਾਇਆ ਆਪਾਂ।
ਵਧੀਆ ਬਣਾਉਂਦਾ ਨਾ? ਆਹ ਟੇਸਟ ਦੇਖਦੇ ਆ ਆਪਾਂ, ਮਿੱਠਾ ਤੇਜ਼ ਹੀ ਪੀਂਦੇ ਹੁੰਦੇ ਆ, ਤੁਹਾਨੂੰ ਵਧੀਆ ਪਿੰਡਾਂ ਵਾਲੇ ਮੁੰਡੇ, ਬਹੁਤ ਹੀ ਵਧੀਆ ਚਾਹ ਬਈ। ਆਹ ਦੇਖੋ ਪੋਸਟ ਤੇ ਗਾਣਾ ਲਾ ਰਿਹਾ ਮੁੰਡਾ ਲਵਪ੍ਰੀਤ, ਦਿਲਾਂ ਦਾ ਚੋਰ ਹੈ ਇਹ ਮੁੰਡਾ, ਦਿਲਾਂ ਦਾ ਚੋਰ, ਇਹ ਕੁੜੀਆਂ ਦੇ ਦਿਲ ਚੁਰਾ ਲੈਂਦਾ।
ਨਵੀਂ ਪੋਸਟ ਲੋਡ ਕਰਨ ਲੱਗੇ ਆਪਾਂ।
ਲਾਉੜ ਕਾ ਚਾਰ ਹੋਏ ਜੇ ਲਾਉੜ ਕਾ
ਬਹੁਤ ਕੁੜੀਆਂ ਸੈੱਟ ਕੀਤੀਆਂ ਬਾਈ।
ਆ ਹੈਗਾ ਆਪਣਾ ਭਰਾ ਲਵ ਜੀ। ਆਹ ਦੇਖੋ ਬਈ ਆਪਣੇ ਪਿੱਛੇ ਗੱਡੀਆਂ ਖੜੀਆਂ ਗਾ, ਪਾਰਕਿੰਗ ਵਾਸਤੇ ਥਾਂ
ਨਹੀਂ ਕਰ ਯਾਰ, ਸਾਡੇ ਕਨੀ ਕਰ ਯਾਰ, ਆਵੇ ਆਇਆ ਬੋਲੀਏ।
ਆ ਭੈਣ ਚੋਦ ਵਿੱਚ ਹੀ ਲੈ ਮੇਰੇ ਵਾਸਤੇ ਲੈ ਸੇਵਾ ਕਰ ਤੂੰ, ਚਾਹ ਲੈ ਮੈਂ ਅੱਜ ਫੁੱਲ
ਬਿਲਕੁਲ ਵੀ ਹੈ ਨਹੀਂਗਾ। ਹੁਣ ਜੇ ਗੱਡੀਆਂ ਬਾਹਰ ਨਿਕਲਣਗੀਆਂ ਫਿਰ ਫਿਰ
ਬਹੁਤ ਭੀੜ ਹੋ
ਟਾਈਮ
ਅੰਦਰ ਆਉਣਗੀਆਂ ਇਹ
ਚੁੱਕੀ ਆ, ਗੱਡੀਆਂ ਬਹੁਤ ਆ
ਆਇਆ ਮੈਂ ਤੈਨੂੰ ਬੋਲਣਾ ਨਹੀਂ, ਸੇਵਾ ਕਰ ਭੈਣ ਚੋਦ।
ਗੱਡੀਆਂ। ਯਾਰ ਚਾਹ ਪਿਆਉਣੀ ਚਾਹੀਦੀ ਤੈਨੂੰ ਬਈ। ਆ ਗੁਰਬੀਰ ਆਗਾ,
ਚਾਹ ਦਾ ਆਨੰਦ ਲੈ ਰਿਹਾ ਜੀ।
ਸਮਝਾ ਯਾਰ ਇਹਨੂੰ ਚੱਲੀ।
ਇਹ ਸਟੀਲ ਸੈਕਸ਼ਨ ਦਾ ਬੰਦਾ ਹੈਗਾ ਇਹ ਜਨਾਨੀਆਂ ਵਾਲਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਆਹ ਸਟਾਰ ਸਾਹਿਬ ਖੜਾ ਆਪਣੇ ਕੋਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਸਟਾਰ ਸਾਹਿਬ। ਜਿਹੜੀ ਦੁਕਾਨ ਤੇ ਕਦੇ ਮੈਂ ਨੌਕਰ ਸੀ, ਅੱਜ ਦੁਕਾਨ ਦਾ ਆਪਾਂ ਰਾਜਾ ਬਣ ਗਏ। ਆਉਣ ਵਾਲੇ ਟਾਈਮ ਤੇ ਮੈਂ ਦੁਕਾਨ ਵੀ ਵੱਡੀ ਕਰਨੀ ਆ। ਆਹ ਦੇਖੋ ਇਹਦਾ ਆਹ ਦੇਖੋ ਸਾਡਾ ਲਵ ਜੀ, ਸਾਡਾ
ਇਹ ਇੱਥੇ ਬਈ ਬਹੁਤ ਸਸਤੀ ਸੌਫਟੀ ਮਿਲਦੀ ਆ। ਤੁਸੀਂ ਮਾਲ 'ਚ ਜਾਂਦੇ ਹੋ, ਉੱਥੇ ਤੁਹਾਨੂੰ ਢਾਈ ਸੌ ਤਿੰਨ ਸੌ ਤੋਂ ਘੱਟ ਤੁਹਾਨੂੰ ਕੋਈ ਚੀਜ਼ ਨਹੀਂ ਮਿਲਣੀ ਤੇ ਪੰਦਰਾਂ ਰੁਪਏ ਸੌਫਟੀ ਆ, ਓਨਲੀ ਪੰਦਰਾਂ ਦੀ, ਮਿਕਸ ਚਾਕਲੇਟ ਵਨੀਲਾ ਆਹ ਵਧੀਆ ਡਿਸਕਾਊਂਟ ਤੁਹਾਨੂੰ ਆਈਸਕ੍ਰੀਮ ਮਿਲਦੀ ਆ।
ਭਾਈ ਬਹੁਤ ਸਾਡੀ ਬਹੁਤ ਹੀ ਵਧੀਆ ਸੌਫਟ ਆ, ਮਿਕਸ ਚਾਕਲੇਟ ਵਨੀਲਾ, ਤਿੰਨੇ ਫਲੇਵਰ ਤੁਹਾਨੂੰ ਅਵੇਲੇਬਲ ਮਿਲਣਗੇ। ਆਹ ਆਪਣੀ ਤੋਂ ਵੱਡੀ ਗੱਲ ਆ, ਬਹੁਤ ਹੀ ਜ਼ਿਆਦਾ ਸਟਾਕ।
ਬਾਕੀ ਸਟਾਰ ਸਾਹਿਬ ਨੂੰ ਪੁੱਛ ਸਕਦੇ ਹੋ ਤੁਸੀਂ, ਇਹਦਾ ਕੰਟੈਕਟ ਨੰਬਰ ਬੋਲ।
ਹਾਂਜੀ, ਕੰਟੈਕਟ ਨੰਬਰ ਆਪਣਾ seven seven one seven five six five nine four zero. My name star ਸਾਹਿਬ, ਜਦੋਂ ਮਰਜ਼ੀ ਕਾਲ ਕਰ ਸਕਦੇ।
ਬਸ ਦਸ ਨੰਬਰ ਹੋਊਗਾ।
ਠੀਕ ਦੋਸਤੋ, ਹੁਣ ਸਾਡਾ ਲੰਚ ਟਾਈਮ ਪੂਰਾ ਹੋ ਚੁੱਕਿਆ ਹੈ ਤੇ ਹੁਣ ਅਸੀਂ ਅੰਦਰ ਜਾ ਰਹੇ ਹਾਂ। ਊਂ ਤਾਂ ਅੰਦਰ ਮੋਬਾਈਲ ਅਲਾਉਡ ਨਹੀਂ, ਪਰ ਅਸੀਂ ਰਿਸਕ ਲੈ ਕੇ ਲੈ ਕੇ ਜਾਵਾਂਗੇ, ਤੁਹਾਨੂੰ ਅੰਦਰ ਦਾ ਇਹ ਮਾਹੌਲ ਦਿਖਾਵਾਂਗੇ। ਚਲੋ ਸਾਨੂੰ ਫੋਲੋ ਕਰੋ। ਤੁਸੀਂ ਦੇਖ ਸਕਦੇ ਹੋ ਕਿ ਡੀ ਮਾਰਟ ਵਿੱਚ ਬਹੁਤ ਭੀੜ ਆ। ਇੱਧਰ ਕੈਮਰਾ ਕਰਕੇ ਦਿਖਾਈ ਭੀੜ। ਆਹ ਦੇਖੋ ਟਰੈਕ ਪੈਂਟ, ਟਰੈਕ ਪੈਂਟ ਦੇਖੋ, ਇਹਦਾ ਪ੍ਰਾਈਸ, ਟਰੈਕ ਪੈਂਟ ਦਾ ਪ੍ਰਾਈਸ ਹੈਗਾ ਗਾ ਪੰਜ ਸੌ ਨੜਿਨਵੇਂ। ਇਹ ਬਹੁਤ ਹੀ ਵਧੀਆ ਟਰੈਕ ਪੈਂਟ ਹੈਗੀ।
ਪਿੱਛੋਂ ਪਿੱਛੇ ਵਲੌਗ ਯਾਰ, ਮੈਂ ਇੱਥੋਂ ਵੀ ਨਹੀਂ ਹੋਇਆ।
ਤੁਸੀਂ ਦੇਖੋ ਇੱਥੇ ਬਹੁਤ ਵਧੀਆ ਬੈਲਟਾਂ ਗਾ, ਦੋ ਸੌ ਨੜਿਨਵੇਂ।
ਹਾਂਜੀ, ਹਾਂ, ਮੈਂ ਨਾ ਉਹ ਫੜ ਤਾਂ ਜਾ, ਮੈਨੂੰ ਤਾਂ ਪੁੱਛ ਲੈ, ਮੈਂ ਦੱਸੂਗਾ। ਹਾਂ ਸਰ, ਪੈਂਟਾਂ ਮੋਟਾਂ ਮੈਂ ਮੁੰਡੇ ਵਾਸਤੇ, ਕੁੜੀ ਵਾਸਤੇ ਦਿਖਾ ਦਾਂਗਾ।
ਆਹ ਆਹ ਜਿਹੜੀਆਂ ਪੈਂਟ ਤੁਸੀਂ ਦੇਖ ਰਹੇ ਹੋ ਸਾਰੀਆਂ, ਇਹ ਕੈਜੂਅਲ ਪੈਂਟਾਂ, ਪਰ ਇਹ ਨੈਰੋ, ਇੱਥੇ ਰੇਟ ਫਿੱਟ ਨਹੀਂ ਮਿਲਦੀਆਂ ਇਹ ਖੁੱਲੀਆਂ। ਆਹ ਸ਼ਰਟਾਂ ਲੱਗੀਆਂ ਹੋਈਆਂ ਇੱਕ ਸੌ ਨੜਿਨਵੇਂ ਤੋਂ ਸਟਾਰਟ ਹੁੰਦੀਆਂ ਸ਼ਰਟਾਂ, ਬਹੁਤ ਵਧੀਆ। ਡੀ ਮਾਰਟ ਤੇ ਦਿਖਾ ਦਾਂ।
ਕੁਆਲਿਟੀ ਵਧੀਆ ਨਹੀਂ ਸਰ ਸ਼ਰਟਾਂ ਦੀ?
ਹਾਂ, ਵਧੀਆ ਕੁਆਲਿਟੀ ਹੈ ਬਈ।
ਆ ਸਰ ਆਪਣੇ ਸਵਾਰੀ ਨਾਲ।
ਆਹ ਮੁੰਡੇ ਇੱਥੇ ਕੰਮ ਕਰਦੇ ਨੇ।
ਹੋਰ ਸਰ ਕੀ ਹਾਲ ਹੈ?
ਬਾਈ, ਤੁਹਾਡਾ ਨਾਂ ਕੀ ਹੈਗਾ? ਅਸੀਂ ਇੱਥੇ ਕੰਮ ਕਰਦੇ, ਸਾਨੂੰ ਸਾਰੀ ਨੌਲੇਜ ਆ ਬਈ।
ਅੱਛਾ ਸਰ,
ਹੋਰ ਕੀ ਦੇਖਣਾ?
ਆਪਣੇ ਸਾਈਜ਼ ਦਾ ਮਿਲ ਜੂਗੀ ਸਭ ਚੀਜ਼ ਸਰ ਕੋਈ?
ਸ਼ਰਟਾਂ ਵਗੈਰਾ ਸਾਰੀਆਂ ਮਿਲ ਜਾਣਗੀਆਂ, ਓਕੇ
ਹਾਂ, ਸ਼ਰਟ ਦੇਖੀ ਆ।
ਕਿਉਂਕਿ ਬੋਡ ਕਿਉਂਕਿ ਬੋਡੀ ਬਹੁਤ ਆਪਣੀ ਤਕੜੀ ਹੈ ਤੇ ਜਦੋਂ ਇਸ- ਇਸ ਬੋਡੀ ਤੇ ਆਇਆ ਫਿੱਟ ਹੋ ਜਾਏਗਾ ਘੰਟੇ।
ਰਿਪੋਰਟ ਆ।
ਆਹ ਤੁਹਾਡੇ ਐਮ ਸਾਈਜ਼ ਹੋਊ ਸਰ, ਪਰ ਇਹ ਤੁਸੀਂ ਓਪਨ ਨਹੀਂ ਕਰ ਸਕਦੇ। ਉੱਥੇ ਟਰਾਈ ਰੂਮ 'ਚ ਅਹ, ਹੈਗੇ ਗੇ ਲੱਗਿਆ।
ਅੱਛਾ, ਪਾ ਕੇ ਟਰਾਈ ਤਾਂ ਕਰ ਸਕਦੇ ਜੀ।
ਹਾਂ, ਟਰਾਈ ਰੂਮ 'ਚ ਸਾਈਜ਼ ਲੱਗਿਆ, ਉਹ ਟਰਾਈ ਕਰਕੇ ਦੇਖ ਲਓ ਚੱਕ ਦੇ।
ਓਕੇ, ਲੇਡੀ ਵਾਸਤੇ ਮਿਲ ਸਕਦਾ ਸਮਾਨ ਹੋਰ?
ਆਹ ਲੇਡੀ ਵਾਸਤੇ ਆ ਦੇਖੋ ਜੀ ਕੁੜਤੇ, ਉਹ ਜਿਹੜੇ ਫਸਟ ਤੇ ਲੱਗੇ ਆ ਉਹ ਇੱਕ ਸੌ ਨੜਿਨਵੇਂ, ਆਹ ਜਿਹੜੇ ਲੱਗੇ ਆ ਇਹ ਦੋ ਸੌ ਨੜਿਨਵੇਂ ਦੇ ਆ, ਆਹ ਤਿੰਨ ਸੌ ਨੜਿਨਵੇਂ ਦੇ ਆ, ਪੰਜ ਸੌ ਨੜਿਨਵੇਂ ਦੇ ਆ, ਉਹ ਛੇ ਸੌ ਨੜਿਨਵੇਂ ਦੇ ਆ।
ਤੇ ਦੀਵਾਲੀ ਕਰਕੇ ਕੀ
ਇੱਥੇ ਬਹੁਤ ਵਧੀਆ ਸ਼ਾਲ ਵੀ ਨੇ। ਆਹ ਸ਼ਾਲ ਬਹੁਤ ਵਧੀਆ ਤਿੰਨ ਸੌ ਨੜਿਨਵੇਂ ਦੇ ਹੈਗੇ।
ਤੇ ਸਰ ਤੇ ਇੱਧਰ ਕਰੋ। ਤੇ ਦੀਵਾਲੀ ਦਾ ਆਫਰ ਆਫਰ ਕੋਈ ਹੈ ਚੱਲ ਕੋਈ?
ਦੀਵਾਲੀ ਦੇ ਆਫਰ ਚੱਲੀ ਜਾਂਦੇ ਬਈ, ਉਹ ਆਪਣੇ ਕੋਰ ਡਿਪਾਰਟਮੈਂਟ 'ਚ ਮਿਲਣਗੇ। ਦੀਵਾਲੀ ਦੇ ਬਹੁਤ ਸ਼ਾਰਟ ਨੇ,
ਨਾ ਇੱਥੇ ਵਧੀਆ ਜੀ, ਲੈ ਸਮਾਨ ਲੈਣਾ ਕਰ ਲਓ ਵਾਸਤੇ।
ਲੈਸ ਹੋਏ ਹੈਗੇ ਰੇਟ ਉਹਨਾਂ ਦੇ।
ਅੱਛਾ ਜੀ।
ਹੂੰ ਆਪਾਂ ਹੁਣ ਅਗਲੇ ਸੈਕਸ਼ਨ ਚੱਲਦੇ ਹਾਂ, ਤੁਹਾਨੂੰ ਅੱਗੇ ਦਿਖਾਉਣੇ ਆ।
ਹਾਂ ਵੀ।
ਆ ਡੀ ਮਾਰਟ ਤੇ ਲੱਗਣਾ ਤੂੰ, ਉਹ ਪਰਚੇਸ ਅਫਸਰ ਬੈਠੇ ਹੋਣਗੇ, ਉਹਨਾਂ ਨੂੰ ਜਾ ਕੇ ਕਹਿ ਦੇ, ਉਹ ਆਪੇ ਕੁਛ ਨਾ ਕੁਛ ਤੈਨੂੰ ਦੱਸਣਗੇ।
ਹਾਂ, ਡੀ ਮਾਰਟ ਹਾਂ।
ਠੀਕ ਆ, ਤੇ ਆ ਜਾਓ ਹਾਂ ਜੀ, ਆਪਾਂ ਹੁਣ ਫੁੱਟਵੇਅਰ 'ਚ ਪਹੁੰਚਾਂਗੇ।
ਠੀਕ ਆ।
ਦੇਖੋ ਇੱਥੇ ਬੂਟ
ਜੋੜਾ ਘਰ, ਜੋੜਾ ਘਰ।
ਜੋੜਾ ਘਰ ਇੱਥੇ ਲੇਡੀ ਦਾ ਸਮਾਨ ਲੱਗਿਆ ਹੋਇਆ ਹੈਗਾ। ਤੇ ਆਹ ਦੇਖੋ ਸਾਰੇ, ਆਹ ਦੇਖੋ ਜੀ ਸਾਰੇ ਸਮਾਨ ਖਰੀਦ ਰਹੇ ਨੇ।
ਸਰ, ਮੁੰਡੇ ਵਾਲੇ ਵੀ ਦਿਖਾ ਦਿਓ ਜੀ,
ਅੱਗੇ ਹੋ ਕੇ ਦਿਖਾ ਸਾਰਾ ਫੁੱਟਵੇਅਰ ਦਿਖਾ ਦੇ ਸੈਕਸ਼ਨ,
ਮੁੰਡੇ ਵਾਲੇ ਵੀ ਦਿਖਾ ਦਿਓ।
ਹਾਂ, ਹੈਪੀ।
ਪ੍ਰਾਈਸ ਵੀ ਦੱਸ ਦੇ।
ਔਰ ਵੀਡੀਓ ਬਣਾਉਂਦੇ, ਵੀਡੀਓ ਬਣਾਉਣੀ ਹੈ।
ਆਹ ਹੈਪੀ ਇੱਥੇ ਕੰਮ ਕਰਦਾ। ਹਾਂਜੀ, ਆਪਾਂ ਪਹੁੰਚ ਗਏ ਹੁਣ ਕਿਹੜੇ ਸੈਕਸ਼ਨ ਚ। ਆਹ ਦੇਖੋ ਜੀ ਇੱਥੇ ਬੋਲਾਂ, ਡਾਇਮੰਡ ਬਾਲ ਡੇਢ ਸੌ, ਉਨਾਨਵੇਂ ਬਾਲ। ਤੇ ਆਹ ਦੇਖੋ ਜੀ ਇੱਧਰ ਟੀ-ਸ਼ਰਟਾਂ ਲੱਗੀਆਂ ਹੋਈਆਂ ਬਹੁਤ ਵਧੀਆ। ਤੇ ਹੁਣ ਆਪਾਂ ਅੱਗੇ ਚੱਲਦੇ ਹਾਂ। ਆ ਜਾਓ
ਨੰਬਰ ਪੰਜ ਬੰਦਾ ਸਭ ਉਤਾਰੇ ਰੰਗ।
ਜੀ ਦੋਸਤੋ, ਆਪਾਂ ਡੀ ਮਾਰਟ ਚੋਂ ਬਾਹਰ ਆ ਚੁੱਕੇ ਹਾਂ ਤੇ ਅੱਧੇ ਜਣਿਆਂ ਦੀ ਸ਼ਿਫਟ ਗਿਆਰਾਂ ਵਜੇ ਸੀ, ਉਹ ਵਗ ਗਏ ਤੇ ਅਸੀਂ ਨੌਨ ਕੋਰ ਵਾਲੇ ਬੰਦੇ
ਆ ਮੋਬਾਈਲ ਕੱਢੀ ਬਾਹਮਣਾ ਤੇਰਾ।
ਬਾਰਾਂ ਵਜੇ ਜਾਵਾਂਗੇ। ਸਾਡੀ ਸ਼ਿਫਟ ਨੇ ਕਰਤੀ, ਆਪਾਂ ਜਾ ਰਹੇ ਆਂਗੇ ਹੁਣ ਘਰੇ। ਚੱਲ ਗਏ ਬਈ ਘਰੇ? ਚਲੋ ਕਹਦੇ ਨਾਲ ਚੱਲ ਗਏ ਬਈ ਘਰੇ।
ਯਾ ਬ్రో ਯਾ।
ਆਹ ਦੇਖੋ ਵੀ ਆ ਨਵੇਂ ਮੁੰਡੇ ਆ ਗਏ ਅਠਤਾਲੀ ਦਿਨਾਂ ਵਾਲੇ। ਤੇ ਆਹ ਦੇਖੋ ਇਹ ਆਪਣੀ ਵੀਡੀਓ ਦੇਖ ਰਹੇ ਆ ਮੰਗ ਵਾਲੀ। ਦੇਖੋ ਇਹ ਇਹ ਕਹਿੰਦੇ ਸਾਨੂੰ ਇੱਕ ਮੌਕਾ ਦਿਓ ਵੀ ਅਸੀਂ ਵੀ ਡਾਂਸ ਕਰਨਾ, ਪਰ ਇਹ ਸਾਡੇ ਬਰੋਬਰ ਕਿੱਥੇ ਕਰ ਸਕਦੇ ਆ, ਤੁਹਾਨੂੰ ਪਤਾ ਹੀ ਆ ਬਾਬਿਓ।
ਇਹ ਕਹਿੰਦੇ ਸਾਨੂੰ ਮੌਕਾ ਦਿਓ ਇੱਕ।
ਦੋਸਤੋ, ਸਾਡੀ ਸ਼ਿਫਟ ਖਤਮ ਹੋ ਚੁੱਕੀ ਆ ਤੇ
ਤਿੰਨ ਮਹੀਨੇ ਬਾਅਦ
ਕੈਮਰਾ ਇਹ ਕਿੱਡਾ ਤਗੜਾ ਓਏ, ਵਿੱਚ ਫੋਨ ਵੀ ਫਿੱਟ।
ਹੁਣ ਆਪਾਂ ਜਾ ਰਹੇ ਆ ਘਰੇ। ਤੇ ਅਗਲੀ ਵੀਡੀਓ ਦੇਖਣ ਲਈ ਸਾਨੂੰ ਫੋਲੋ ਕਰੋ। ਮਿਲਦੇ ਆ ਦੋਸਤੋ ਅਗਲੀ ਵੀਡੀਓ 'ਚ, ਧੰਨਵਾਦ।
ਕੈਮਰਾ।